ਹਰ ਜਗ੍ਹਾ ਬੋਲਣਾ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਚੁੱਪ ਰਹਿਣਾ ਵੀ ਸਭ ਤੋਂ ਵੱਡੀ ਸਮਝਦਾਰੀ ਹੁੰਦੀ ਹੈ।
ਖੋਤਾ ਕਹਿੰਦਾ ਵੀ ਘਾਹ ਇਹ ਪੀਲਾ ਹੁੰਦਾ, ਸ਼ੇਰ ਕਹਿੰਦਾ ਨਹੀਂ ਹਰਾ ਹੁੰਦਾ।
ਹੂੰ। ਖੋਤਾ ਤਾਂ ਖੋਤਾ ਹੀ ਹੈ।
ਖੋਤਾ ਖੋਤਾ ਕਹੇ ਨਹੀਂ ਪੀਲਾ ਹੁੰਦਾ, ਉਹਨੇ ਸੁੱਕਾ ਘਾਹ ਦੇਖਿਆ ਸੀ।
ਅੱਛਾ ਜੀ।
ਉਹ ਕਹਿੰਦਾ ਪੀਲਾ ਹੁੰਦਾ, ਉਹ ਕਹਿੰਦਾ ਨਹੀਂ।
ਹੂੰ। ਹੂੰ।
ਤੇ ਰਾਜੇ ਨੇ ਗੱਲ ਆਖੀ, ਕਹਿੰਦੇ ਵੀ ਘਾਹ ਦਾ ਤਾਂ ਰੰਗ ਪੀਲਾ ਹੁੰਦਾ, ਸ਼ੇਰ ਕਹਿੰਦਾ ਹਰਾ ਹੁੰਦਾ ਸਰ।
ਹੂੰ।
ਤੁਸੀਂ ਰਾਜਾ ਸਾਹਿਬ ਕੀ ਗੱਲਾਂ ਕਰਦੇ ਆ? ਕਹਿੰਦਾ ਨਹੀਂ ਨਹੀਂ, ਖੋਤਾ ਸਹੀ ਕਹਿੰਦਾ।
ਅੱਛਾ ਜੀ, ਉਹ ਵੀ ਖੋਤੇ ਨਾਲ ਸਹਿਮਤ ਹੋ ਗਏ?
ਹਾਂ, ਉਹ ਕਹਿੰਦਾ ਖੋਤਾ ਸਹੀ ਕਹਿੰਦਾ, ਪੀਲਾ ਹੁੰਦਾ।
ਹਾਂ।
ਮੈਂ ਕਿੱਦਾਂ ਕਵਾਂ?
ਹੂੰ।
ਖੁਸ਼ ਬੜਾ ਖੋਤਾ ਵੀ ਅੱਜ ਰਾਜੇ ਨੇ ਮੇਰੇ ਨਾਲ ਗੱਲ ਕੀਤੀ ਆ, ਮੈਂ ਕਹਿੰਦਾ ਨਹੀਂ ਸੀ ਖੋਤੇ ਪੀਲਾ ਕਿਹਾ ਹੁੰਦਾ, ਇਹ ਮੰਨਦਾ ਨਹੀਂ।
ਹੂੰ। ਹੂੰ।
ਰਾਜਾ ਵੀ ਮਤਲਬ ਗੱਲ ਕਹਿੰਦਾ।
ਹੂੰ। ਅਭੀ ਸਹੀ ਜਾਣਦੇ ਹੋਏ ਵੀ ਤੁਸੀਂ ਮੈਨੂੰ ਹਨਾ ਸਜ਼ਾ ਦੇ ਦਿੱਤੀ ਜਿੱਦਾਂ। ਹੂੰ।
ਤੇ ਉਹ ਤਿੰਨ ਦਿਨ ਬਾਅਦ ਜਦੋਂ ਬਾਹਰ ਕੱਢਿਆ ਤੇ ਉਹ ਕਹਿੰਦਾ ਹਾਂ ਬਈ ਠੀਕ ਆ।
ਹੂੰ।
ਕਹਿੰਦੇ ਤੁਸੀਂ ਉਦੋਂ ਉਹਦੀ ਮਦਦ ਕਿੱਦਾਂ ਕਰਤੀ ਵੀ ਘਾਹ ਦਾ ਰੰਗ ਪੀਲਾ ਹੁੰਦਾ?
ਹੂੰ। ਜੀ।
ਕਹਿੰਦੇ ਮੈਂ ਉਹਦੀ ਮਦਦ ਨਹੀਂ ਕੀਤੀ, ਮੈਂ ਤੈਨੂੰ ਅਕਲ ਦਿੱਤੀ ਹੈ।
ਹੂੰ।
ਜਦ ਤੂੰ ਤੈਨੂੰ ਸਮਝ ਆ, ਤੂੰ ਸ਼ੇਰ ਆ, ਤੂੰ ਖੋਤੇ ਨਾਲ ਬੈਠ ਜਾਂਦਾ।
ਵੀ ਸਹੀ ਆ, ਸਹੀ ਹੈ ਜੀ।
ਵੀ ਤੈਨੂੰ ਪਤਾ, ਮੈਨੂੰ ਪਤਾ, ਜੱਗ ਨੂੰ ਪਤਾ ਵੀ ਇਹਦਾ ਜਿਹੜਾ ਮਤਲਬ ਨਾ ਰੰਗ ਹਰਾ ਹੁੰਦਾ ਘਾਹ ਦਾ।
ਹਾਂ ਹੂੰ, ਬਿਲਕੁਲ ਜੀ।
ਤੇ ਤੂੰ ਬਹਿਸਾ ਕਹਿੰਦਾ ਸੀ ਖੋਤੇ ਨਾਲ।
ਹੂੰ, ਖੋਤੇ ਦੇ ਨਾਲ, ਹੂੰ।
ਤੇ ਫਿਰ ਤੈਨੂੰ ਉਹਦੀ ਸਜ਼ਾ ਮਿਲੀ ਹੈ। ਤੈਨੂੰ ਇਸ ਕਰਕੇ ਸਜ਼ਾ ਨਹੀਂ ਮਿਲੀ ਵੀ ਘਾਹ ਦਾ ਰੰਗ ਹਰਾ ਨਹੀਂ ਹੁੰਦਾ, ਇਸ ਸਜ਼ਾ ਮਿਲੀ ਤੂੰ ਬਹਿਸਾ ਕਹਿੰਦਾ ਸੀ।
ਹੂੰ। ਕਮਾਲ ਆ ਜੀ।